ਕਿਸਾਨਾਂ ਨੂੰ ਤੇ ਜਿਹੜੀ ਮਾਰ ਪੈਂਦੀ ਹੈ ਨਾ, ਹਰ ਵਾਰੀ ਮਾਰ ਹੀ ਪੈਂਦੀ ਆ। ਇਹ ਹੁਣ ਹਿਸਾਬ ਲਾ ਲਓ ਵੀ ਮੀਂਹ ਪੈ ਗਿਆ, ਕਣਕ ਦਾ ਬੁਰਾ ਹਾਲ ਆ, ਗਲੇ ਪੈ ਗਏ ਆ, ਇੰਨੀ ਵੱਡਾ ਨੁਕਸਾਨ ਜ਼ਿਮੀਂਦਾਰ ਦਾ ਹੋ ਗਿਆ ਵੀ ਹੁਣ ਇਹਨਾਂ ਵਿੱਚੋਂ ਪਤਾ ਨਹੀਂ ਕੀ ਨਿਕਲਣਾ, ਕੀ ਨਹੀਂ ਨਿਕਲਣਾ। ਜਿਹੜੇ ਭੈਣ ਭਰਾ ਨੇ ਕਿਸੇ ਕਿਸਾਨ ਨੇ ਕਣਕ ਵਢਾਈ ਆ, ਉਹਦਾ ਨਾੜ ਜਿਹੜਾ ਸਾਰਾ ਹੀ ਗਲ ਕੇ ਕੁੜੀ ਆ, ਇੰਨਾ ਮੀਂਹ ਪਿਆ, ਉਹ ਤੂੜੀ ਵੀ ਨਹੀਂ ਬਣਾਊਗਾ। ਇੰਨੀਆਂ ਇੰਨੀਆਂ ਮਾਰਾਂ ਜਿਹੜੀਆਂ ਕਿਸਾਨ ਨੂੰ ਪੈਣ ਡਈਆਂ, ਕਿਸਾਨ ਕਿੱਥੋਂ ਉੱਠੂਗਾ? ਕਿਸਾਨ ਤੇ ਪਹਿਲਾਂ ਹੀ ਕਰਜ਼ੇ ਥੱਲੇ ਦੱਬਿਆ। ਹੁਣ ਇੰਨਾ ਮੀਂਹ ਆ, ਵੇਖੋ ਤੁਸੀਂ ਕਣਕ ਦਾ ਕਿੱਡਾ ਬੁਰਾ ਹਾਲ ਆ, ਇਹਦੇ ਵਿੱਚੋਂ ਕੀ ਅਸੀਂ ਕੱਢਾਂਗੇ ਤੇ ਕੀ ਕਰਾਂਗੇ? ਇਹਦੇ ਵਿੱਚ ਸਾਨੂੰ ਚਾਹੀਦਾ ਕੋਈ ਸਰਕਾਰਾਂ ਮਦਦ ਕਰਨ, ਕੋਈ ਗਰਦੌਰੀ ਕਰਾ ਕੇ ਕੋਈ ਮੁਆਵਜ਼ਾ ਦੇਵੇ। ਅੱਜ ਤੱਕ ਇੰਨੀ ਆਹ ਬਣੀ ਸਰਕਾਰ, ਇਹਨੇ ਕੁਛ ਨਹੀਂ ਦਿੱਤਾ। ਪਿਛਲੀ ਵਾਰੀ ਵੀ ਲੈ ਕੇ ਗਏ ਸੀ ਇੱਥੋਂ ਵੇਖ ਵੂਖ ਕੇ ਤੇ ਕੁਛ ਨਹੀਂ ਮਿਲਿਆ। ਤੇ ਹੁਣ ਆ, ਤੇ ਹੁਣ ਵੀ ਆ ਵੇਖੋ ਤੁਸੀਂ ਕਿੰਨੀ ਮਾਰ ਆ। ਇਹ ਜ਼ਿਮੀਂਦਾਰ ਕੀ ਕਰੂ ਤੇ ਕੀ ਕਰੂਗਾ?
ਕਹਿੰਦੇ ਨੇ ਕਿਸਾਨ ਖੇਤਾਂ ਦਾ ਰਾਜਾ ਹੁੰਦਾ, ਪਰ ਕੁਦਰਤ ਤੇ ਅੱਗੇ ਜ਼ੋਰ ਨਹੀਂ ਚੱਲਦਾ ਜੀ।
ਕੁਦਰਤ ਦਾ ਵਿੱਚ ਤੇ ਹਿੱਸਾ ਸਾਡੇ ਨਾਲ, ਇਹ ਕੁਦਰਤੀ ਆ, ਜੇ ਸਾਨੂੰ ਦੇ ਦੂ ਤੇ ਠੀਕ ਆ, ਤੇ ਜੇ ਨਾ ਦੇ ਦੂ ਤੇ ਕੁਦਰਤ ਨੇ, ਅਸੀਂ ਕੁਦਰਤ ਗਾੜੀ ਜ਼ੋਰ ਥੋੜਾ ਸਾਡਾ, ਇਹਦੇ ਮਾਲਕ ਦੇ ਰੰਗ ਨੇ, ਉਹ ਤੇ ਮਾਰ ਤੇ ਪੈਂਦੀ ਆ, ਪਰ ਇਹ ਸਰਕਾਰਾਂ ਨੂੰ ਕੋਈ ਸੋਚਣਾ ਚਾਹੀਦਾ। ਵੋਟਾਂ ਲੈਣ ਨਹੀਂ ਤਾਂ ਭੱਜੇ ਆਉਂਦੇ ਨੇ, ਭਾਵੇਂ ਅਕਾਲੀ ਆ, ਭਾਵੇਂ ਕਾਂਗਰਸੀ ਆ, ਭਾਵੇਂ BJP ਵਾਲੇ ਆ, ਭਾਵੇਂ ਆਮ ਵਾਲੇ ਆ, ਤੇ ਆਣ ਕੇ ਕਿਸਾਨਾਂ ਦੇ ਹਾਲਤ ਤੇ ਵੇਖਣੇ ਵੀ ਆਹ ਕੀ ਬਣ ਡਿਆ ਕਿਸਾਨਾਂ ਨਾਲ। ਓਏ ਇਹਨਾਂ ਨੂੰ ਕਿਸਾਨ, ਜੇ ਸਰਕਾਰਾਂ ਨੂੰ ਵੇਖਣਾ ਚਾਹੀਦਾ ਆਣ ਕੇ, ਜਾ ਕੇ ਵੇਖੋ ਪਿੰਡਾਂ ਦੇ ਵਿੱਚ ਕੀ ਹਾਲ ਆ। ਕੱਲ੍ਹ ਦਾ ਮੀਂਹ ਹੈ, ਇੰਨਾ ਮੀਂਹ ਪੈਣ ਡਿਆ, ਅਜੇ ਤੱਕ ਨਹੀਂ ਹਟਣ ਡਿਆ। ਵੇਖੋ ਅਜੇ ਵੀ ਉੱਤੋਂ ਡਿੱਗੀ ਜਾਣ ਡਿਆ।
ਹਾਲੇ ਮੀਂਹ ਆਈ ਜਾਂਦਾ।
ਆਈ ਜਾਣ ਡਿਆ।
ਮੁਆਵਜ਼ਾ ਵੀ ਨਹੀਂ ਮਿਲਦਾ।
ਮੁਆਵਜ਼ਾ ਕੋਈ ਮਿਲਿਆ ਨਹੀਂ, ਪਿਛਲੀ ਵਾਰੀ ਵੀ ਨਹੀਂ ਕੋਈ ਮਿਲਿਆ। ਇੰਨੀ ਲੋਕਾਂ ਦੀ ਇਹ ਲਿਖ ਲੁਖ ਕੇ ਵੀ ਗਏ ਖੜੇ ਸੀ ਤੇ ਕੋਈ ਨਹੀਂ ਮਿਲਿਆ। ਐਰਕੀ ਆ ਵੇਖੋ ਤੁਸੀਂ ਕਿੱਡਾ ਮੰਦਾ ਹਾਲ ਆ ਤੇ ਕੀ ਕਰੂ ਦੱਸ, ਜ਼ਿਮੀਂਦਾਰ ਤੇ ਅੱਗੇ ਹੀ ਥੱਲੇ ਲੱਗਾ ਹੈ।
ਇੱਕ ਕਿੱਲੇ ਚੋਂ ਕਣਕ ਕਿੰਨੀ ਨਿਕਲੇਗੀ ਹੁਣ?
ਮੈਨੂੰ ਤੇ ਜਾਪਦਾ ਅੱਧ ਵੀ ਨਹੀਂ ਨਿਕਲਣਾ, ਜਿਹੜੇ ਹਿਸਾਬ ਨਾਲ ਮੀਂਹ ਪੈਣ ਡਿਆ, ਹਟਣ ਦਾ ਨਾਂ ਨਹੀਂ ਲੈਣ ਡਿਆ।
ਉੱਦਾਂ ਕਿੰਨੀ ਨਿਕਲਦੀ ਤੇ ਹੁਣ?
ਉਹ ਹੁਣ ਵੀ ਚਲੋ ਜੇ 20 ਕੁਇੰਟਲ ਨਿਕਲਦੀ ਹੈ, ਮੈਨੂੰ ਤੇ ਇਹਨੇ 15 ਦੀ ਵੀ ਨਹੀਂ ਆਸ ਤੇ 12 ਦੀ ਵੀ ਨਹੀਂ ਆਸ, ਤੇ ਜੇ ਇਹ ਵੀ ਅਜੇ ਮਾਲਕ ਉੱਤੋਂ ਕਿਰਪਾ ਕਰੂ ਤੇ ਸੁੱਕੂ ਤੇ ਫੇਰ ਹੀ ਆ, ਅਜੇ ਤੇ ਕੋਈ ਆਸ ਨਹੀਂ ਜਾਪਦੀ ਮੈਨੂੰ।
ਅੱਛਾ, ਤੂੜੀ ਵੀ ਖਰਾਬ ਹੋ ਗਈ ਤੇ ਕਣਕ ਵੀ।
ਤੂੜੀ ਵੀ ਖਰਾਬ ਹੋ ਗਈ ਤੇ ਸਾਰਾ ਸਭ ਕੁਝ ਖਰਾਬ ਜੀ, ਦਾਣੇ ਵੀ ਖਰਾਬ ਤੇ ਤੂੜੀ ਵੀ ਖਰਾਬ। ਜਿਹੜੀ ਵੱਢੀ ਕਣਕ ਜੇ ਕਿਸਾਨਾਂ ਚਲੋ ਲੈ ਗਏ ਆ, ਉਹ ਤੂੜੀ ਨਹੀਂ ਬਣਨੀ, ਉਹ ਸਾਰਾ ਨਾੜ ਖਰਾਬ ਹੋ ਗਿਆ।
ਜਦੋਂ ਵੱਢਣੀ ਪਏਗੀ ਉਦੋਂ ਬੰਦੇ ਵੀ ਜ਼ਿਆਦਾ ਲਾਉਣੇ ਪੈਣਗੇ।
ਤੇ ਬੰਦੇ ਨੁਕਸਾਨ ਤੇ ਵੀ ਜਿਹੜੇ ਹੁਣ ਜਿਹੜੀ ਕਣਕ ਥੱਲੇ ਵਿਛ ਗਈ ਆ ਜਾਂ ਖਰਾਬ ਆ, ਮਸ਼ੀਨ ਵਾਲੇ ਵੀ ਆਖਣਾ ਸਾਨੂੰ ਵੀ ਜਿੱਥੇ 1500 ਵੱਢਦਾ, ਉਹਨੇ ਆਖਣਾ 2000 ਦਿਓ। ਦੋਹਰੇ ਸਾਰੇ ਬੰਨੇ ਕਿਸਾਨ ਨੂੰ ਮਾਰ ਪੈਂਦੀ ਆ। ਕਿਸਾਨ ਹੀ ਆ ਜਿਹੜਾ ਇੱਕ ਨਾ ਸਰਕਾਰਾਂ ਸੁਣਦੀਆਂ, ਇੱਕ ਰੱਬ ਦੀ ਕਰੋਪੀ ਆ, ਚਲੋ ਜੋ ਉਹਦਾ ਹੁਕਮ, ਉਹਨੂੰ ਤੇ ਡੱਕ ਹੀ ਨਹੀਂ ਕੋਈ ਸਕਦਾ। ਪਰ ਕਿਸਾਨ ਦੀ ਮਤ ਆਣ ਕੇ ਕਿਸਾਨ ਦੀ ਸਰਕਾਰਾਂ ਦੇ ਬਾਂਹ ਫੜਨ। ਇਹ ਆਉਂਦੇ ਭੱਜੇ ਦੌੜਾ, ਵੋਟਾਂ ਦੇ ਦਿਓ ਜੀ, ਉਹ ਦਿਓ ਸਾਨੂੰ, ਪਾ ਦਿਓ, ਫਲਾਣੇ ਪਾ ਦਿਓ, ਪਰ ਕਦੀ ਸਾਰ ਕਿਸਾਨਾਂ ਦੀ ਲੈਂਦੇ ਆ ਆਣ ਕੇ? ਕਿਸਾਨਾਂ ਬਾਰੇ ਤਾਂ ਸੁਣਦੇ ਕੋਈ ਕੱਖ ਨਹੀਂ ਆ। ਕਿਸਾਨਾਂ ਨੂੰ ਕਿੱਥੋਂ ਮਾਇਆ ਆਉਂਦੀ ਆ? ਕਿਤੇ ਪੈਸਾ ਆਉਣ ਡਿਆ? ਕੋਈ ਗੱਲ ਨਹੀਂ, ਕੋਈ ਨੌਕਰੀ ਨਹੀਂ ਮਿਲਣ ਡਈ, ਕੋਈ ਗੱਲ ਨਹੀਂ ਬਾਤ ਨਹੀਂ ਆ। ਤੇ ਇਹਨਾਂ ਅੱਜ ਇਹਦੇ ਸਿਰ ਤੇ ਹੀ ਆ ਨਾ, ਫਸਲ ਸਿਰ ਤੇ ਹੀ ਮਾੜਾ ਮੋਟਾ।
ਤੇ ਹੁਣ ਮਾਲ ਕੋਈ ਦੁੱਧ ਕੇ ਵੇਚਦਾ ਆ, ਤੇ ਜੇ ਤੂੜੀ ਬਣੂ ਤੇ ਡੰਗਰ ਰੱਖਾਂਗੇ, ਜੇ ਤੂੜੀ ਨਾ ਬਣੀ ਤੇ ਡੰਗਰ ਕਿੱਥੋਂ ਰੱਖਾਂਗੇ?
ਠੀਕ ਜੀ, ਤੁਹਾਡਾ ਨਾਮ ਤੇ ਜੋ ਕੁਦਰਤ ਦਾ ਮਤਲਬ ਕਹਿਰ ਮੱਚਿਆ ਕਿਸਾਨਾਂ ਦੇ, ਕੀ ਕਹਿਣਾ ਚਾਹੁੰਦੇ ਹੋ?
ਕੀ ਕਰਨਾ, ਰੱਬ ਗਾੜੀ ਅਰਦਾਸ ਹੀ ਆ, ਜੇ ਉਹ ਹਟ ਜੇ ਤਾਂ ਆਪੇ ਸਭ ਕੁਝ ਠੀਕ ਹੋ ਜੇ, ਜੇ ਨਾ ਹਟਿਆ ਤੇ ਜੇ ਅੱਗੇ ਪੈਣ ਡਿਆ, ਕੱਲ੍ਹ ਦਾ ਅੱਗੇ ਚਾਲੂ ਹੋਇਆ ਵਾ, ਅਜੇ ਤੱਕ 440, ਕੱਲ੍ਹ ਗਲਾ ਥੋੜ੍ਹਾ ਪੈ ਗਿਆ, ਬੇਹਿਸਾਬ ਹੈ, ਗਲੇ ਨੇ ਸਭ ਤੋੜ ਘੱਤੇ ਸਿੱਟੇ, ਜੋ ਕੁਝ ਆ, ਬਰਬਾਦ ਕਰਕੇ ਰੱਖਤਾ।
ਹੁਣ ਵੀ ਪਈ ਜਾਂਦਾ?
ਅਜੇ ਵੀ ਮੀਂਹ ਚਾਲੂ ਆ, ਅਜੇ ਹਟਣ ਦਾ ਤਾਂ ਕੋਈ ਨਾਂ ਨਿਸ਼ਾਨ ਹੀ ਹੈ ਨਹੀਂ ਗਾ ਵੀ ਹਟ ਜੂਗਾ ਤੇ ਚਲੋ ਠੀਕ ਆ। ਹਰ ਸਾਲ ਇਹ ਹੁੰਦਾ, ਹਰ ਸਾਲ ਪੈਂਦਾ ਹੀ ਆ, ਪਰ ਥੋੜ੍ਹਾ ਕੁਝ ਹੋਇਆ, ਪਰ ਗਰਦੌਰੀਆਂ ਵੀ ਕਰਕੇ ਨਾ ਖੜੀਆਂ, ਸਭ ਕੁਝ ਕੀਤਾ ਦਿੱਤਾ ਅੱਗੇ ਨੂੰ ਕੱਖ ਨਹੀਂ ਗਾ। ਲਲਚਾ ਝੂਠਾ ਹੀ ਆ, ਬਸ ਆ ਜਾਣਗੇ।
ਫਸਲਾਂ ਤੇ ਕਿੰਨਾ ਕੁ ਅਸਰ ਪਿਆ?
ਫਸਲ ਤੇ ਇਹ ਹੈ ਰਹਿ ਹੀ ਨਹੀਂ ਕੱਖ ਗਿਆ, ਅਸਰ ਵਾਲਾ ਤਾਂ ਕੰਮ ਹੀ ਨਿਬੜ ਗਿਆ, ਤਾਂ ਕਹਾਣੀ ਖਤਮ ਹੋ ਗਈ। ਇਹ ਵਢਾਊ ਕਿੱਥੋਂ ਕੋਈ? ਆਹ ਜੇ ਇਹੋ ਜਿਹੀ ਡਿੱਗੀ ਚੀਜ਼ ਇਹਨੂੰ ਵਢਾ ਲੂ ਕੋਈ? ਕੰਬਾਈਨ ਵਾਲਾ ਵੱਢੂ ਇਹਨੂੰ ਆਣ ਕੇ? ਕਦੀ ਵੀ ਨਹੀਂ। ਕੰਬਾਈਨ ਵਾਲੇ ਨਾ ਹੱਥ ਨਾਲ ਵੱਢੀ ਜਾਣੀ ਹੈ, ਕੀ ਕਰੂ, ਇਹਦੇ ਵਿੱਚ ਹੀ ਵਾਹੁਣ ਵਾਲੀ ਗੱਲ ਹੈ ਇਹਨੂੰ, ਇਸ ਤਰ੍ਹਾਂ ਹੀ।
ਕੀ ਲੱਗਦਾ ਕਣਕ ਖਰਾਬ ਹੋ ਗਈ?
100% ਖਰਾਬ ਹੈ, ਇਹਦਾ ਕੋਈ ਮਸਲਾ ਕੋਈ ਨਹੀਂ ਹੋ ਸਕਦਾ, ਇਹ ਤਾਂ ਬਸ ਵਿੱਚ ਵਾਹੁਣ ਵਾਲੀ ਗੱਲ ਹੈ, ਵਾਹੁਣੀ ਹੀ ਪੈਣੀ ਹੈ।
ਸਰਕਾਰਾਂ ਨੂੰ ਕੀ ਕਹਿਣਾ?
ਸਰਕਾਰਾਂ ਨੂੰ ਕੀ ਕਹਿਣਾ, ਸਰਕਾਰਾਂ ਨੂੰ ਆਪਣੀ ਬੁਰਕੀ ਨਾ ਵਾ, ਬਸ ਵੋਟਾਂ ਲੈ ਕੇ ਚਾਰ ਦਿਨ ਰਮਾਨ ਨਾਲ ਘਰੋਂ ਘਰੀ ਬਹਿਣਾ, ਆਉਣਾ, ਵੇਖਣ ਕਰੀ ਜਾਣਾ, ਆਹ ਤੈਨੂੰ ਦੇ ਦਾਂਗੇ, ਉਹ ਦੇ ਦਾਂਗੇ, ਦੇਣਾ ਕਿਹਨੇ ਸਵਾਹ ਵਾ? ਦਿੰਦਾ ਹੀ ਅੱਗੇ ਕੀ ਦਿੱਤਾ ਸਰਕਾਰਾਂ ਨੇ? ਕੁਝ ਨਹੀਂ ਸਰਕਾਰ ਕਿਸੇ ਨੂੰ ਕੋਈ ਦੇ ਸਕਦੀ, ਇਹ ਰੱਬ ਹੀ ਅਜੇ ਕਿਰਪਾ ਕਰ ਦੇ। ਜਾਂ ਕੱਲ੍ਹ ਦਾ ਜੋ ਹਾਲਤ ਹੋਈ ਗਲਿਆਂ ਦਾ, ਥੋੜ੍ਹਾ ਗਲਾ ਪਿਆ ਕੱਲ੍ਹ ਦਾ।
ਮੀਂਹ ਹੁਣ ਵੀ ਆਈ ਜਾਂਦਾ?
ਮੀਂਹ ਅਜੇ ਚੱਲਣ ਡਿਆ ਤੋਂ ਪੂਰੇ ਜ਼ੋਰਾਂ ਨਾਲ ਆਪਣੇ ਨਾਲ।
ਕੀ ਲੱਗਦਾ ਨਹੀਂ, ਪਤਾ ਨਹੀਂ ਕਦੋਂ?
ਪਤਾ ਨਹੀਂ, ਇਹਦੇ ਹਟਣ ਦਾ ਕੋਈ ਚਾਂਸ ਹੀ ਕੋਈ ਨਹੀਂ ਵੀ ਕਦੋਂ ਇਹਨੇ ਹਟਣਾ, ਕਿੰਨਾ ਕਿਨੇ ਪੈਣਾ ਹੋ ਰਿਹਾ, ਇਹ ਤਾਂ ਉਹਦੇ ਘੜੀ।
ਸਰ, ਕੀ ਲੱਗਦਾ ਸਰਕਾਰ ਵੱਲੋਂ ਮੁਆਵਜ਼ਾ ਵੀ ਨਹੀਂ ਦਿੱਤਾ ਜਾਂਦਾ?
ਸਰਕਾਰ ਹਰ ਸਾਲ ਤੁਹਾਨੂੰ ਦੱਸਣ ਡਿਆ ਵੀ ਇਹੋ ਕਰ ਮੁਆਵਜ਼ੇ ਲਾਰੇ, ਪਰ ਗਰਦੌਰੀਆਂ ਸਭ ਨੇ ਕਰਾਈਆਂ ਵਾ, ਆਣ ਕੇ ਪਟਵਾਰੀ ਪਿੰਡਾਂ 'ਚ ਘੱਲਤੇ ਝੂਠੇ ਹੀ, ਉਹ ਝੂਠ ਹੀ ਕਰਕੇ ਧੰਦਾ ਗਾਂਹ ਗਿਆ ਜੀ, ਫਾਰਮੈਲਟੀਆਂ ਪੂਰੀਆਂ ਕਰਕੇ ਸਰਕਾਰਾਂ ਨੂੰ ਦੇਤੀਆਂ, ਕਰ ਰਹੇ ਗਰਦੌਰੀਆਂ, ਤੇ ਉਹ ਦੇਣ ਤਾਂ ਤਾਂ ਹੀ ਇਹਨੂੰ ਮੇਰਾ।
ਕਿਸਾਨਾਂ ਹਰ ਵਾਰ ਚੇਂਜ ਹੋ ਕੇ ਆਉਂਦੀਆਂ ਨੇ।
ਹਰ ਵਾਰੀ ਵਾਅਦੇ ਝੂਠੇ ਕਰਦੇ ਸਾਰੇ, ਜਿੰਨੇ ਕਰਦੇ ਸਭ ਝੂਠੇ ਵਾਅਦੇ ਕਰਦੇ ਆ, ਕੋਈ ਸੱਚੇ ਵਾਅਦੇ ਵਾਲਾ ਕੋਈ ਇਹਨਾਂ ਦਾ ਹੈ ਹੀ ਨਹੀਂਗਾ, ਕੋਈ ਵੀ ਪਾਰਟੀ ਆਉਂਦੀ ਆ।
ਵਾਅਦੇ ਬਹੁਤ। ਸਾਰੇ ਕਿਸਾਨ ਖੁਸ਼ਹਾਲੀ ਦਾ ਰਾਹ ਤਾਂ ਦੇ ਜਾਂਦੇ, ਪਰ ਲਾਸਟ ਤੇ ਕੁਝ ਹੋਰ ਹੋ ਜਾਂਦਾ।
ਕੋਈ ਦੱਸਦੇ ਹੋਰ ਆ, ਕਰਦੇ ਹੋਰ ਆ ਕੁਝ। ਮਗਰੋਂ ਆਉਣ ਸੀ ਸਾਰ ਤੇ ਲੈਣ ਮਗਰੋਂ ਕਿਸਾਨ ਦੀ, ਜੇ ਹੁਣ ਵੋਟਾਂ ਦੇ ਵੇਲੇ ਆਉਣਾ ਭੱਜੇ ਨਾ ਗੱਡੀਆਂ ਲੈ ਲੈ ਆਉਂਦੇ, ਤੁਹਾਨੂੰ ਉਹ ਕਰ ਦਾਂਗੇ, ਜੇ ਕਰਾਂ, ਝੂਠੇ ਲਾਰੇ ਦੇ ਦੇਗੇ, ਮੁੜ ਕੇ ਕੋਈ ਆਵੇ ਸੀ ਬਾਅਦ ਚ ਪਤਾ ਲੱਗੇ। ਹੁਣ ਆਣ ਕੇ ਮੌਕਾ ਤੇ ਵੇਖਣ ਇੱਥੇ ਪਿੰਡਾਂ ਦੇ ਵਿੱਚ ਵੀ ਕੀ ਬਣ ਡਿਆ ਲੋਕਾਂ ਦਾ ਹਾਲ ਆ।
ਫਸਲ ਡਿੱਗ ਗਈ ਹੈ।
ਫਸਲ ਡਿੱਗ ਪਈ, ਅਗਰ ਜੇ ਤੂੜੀ ਡੰਗਰ ਅੱਗੇ ਰੱਖੇ, ਡੰਗਰ ਨਹੀਂ ਰੱਖਣੇ ਹੁੰਦੇ, ਡੰਗਰ ਅੱਗੇ ਲੋਕੀ ਰੱਖ ਕੇ ਖੁਸ਼।
ਇਹ 'ਚ ਤੂੜੀ ਵੀ ਖਰਾਬ ਹੋ ਗਈ।
ਤੂੜੀ ਸਾਰੀ ਗਲ ਗਈ ਥੱਲੇ ਮੀਂਹ ਨਾਲ।
ਵੈਸੇ ਸਰ, ਇੱਕ ਕਿੱਲੇ ਚੋਂ ਕਿੰਨੀ ਕਣਕ ਨਿਕਲਦੀ ਸੀ ਤੇ ਹੁਣ ਕਿੰਨੀ ਨਿਕਲੇਗੀ?
ਹੁਣ ਤੇ ਮਸਾਂ ਜੇ ਕੋਈ ਬੜੇ ਜ਼ੋਰ ਨਾਲ ਜੇ ਕਿਸੇ ਦੀ ਕੋਈ ਬਚ ਗਈ ਥੋੜ੍ਹੀ ਬਹੁਤੀ, ਕੋਈ 10-12 ਕੁਆਂਟਲ ਨਿਕਲ ਜੂਗੀ।
ਤੇ ਉੱਦਾਂ ਕਿੰਨੀ ਨਿਕਲਦੀ?
ਉਧਰ 15-16 ਕੁਆਂਟਲ ਆ।
ਠੀਕ ਹੈ ਜੀ।
ਇਹ ਚੰਗੇ ਕੰਮ ਨਹੀਂ ਗਾ ਜਾਂ ਹੋਣ ਡਿਆ, ਰੱਬ ਚਲੋ ਜੋ ਕਰੀ ਜਾਂਦਾ ਉਹਦੀ ਮਰਜ਼ੀ ਹੈ, ਉਹਦੇ ਨਾਲ ਕੋਈ ਜ਼ੋਰ ਹੀ ਨਹੀਂਗਾ।
ਕੁਦਰਤ ਹੈ ਕਿ
ਉਹਦਾ ਕੋਈ ਜ਼ੋਰ ਨਹੀਂ ਕੁਦਰਤ ਗਾੜੀ ਕਿਸੇ ਦਾ।